ਧਾਗਾ ਪਾ ਲੈਂਦੀ ਆ। ਸਭ ਤੋਂ ਪਹਿਲਾਂ ਆਪਾਂ ਨੇ ਰੇਬ ਲੀਰਾਂ ਜੋੜਨੀ ਆ, ਤੇ ਰੇਬ ਲੀਰ ਨੂੰ ਜੋੜਨ ਦਾ ਸਭ ਤੋਂ ਵਧੀਆ ਤਰੀਕਾ ਏ ਇਹ ਕੋਨੇ ਨਾਲ ਆਹ ਵਾਲਾ ਕੋਨਾ ਮਿਲਾਉਣਾ ਏਦਾਂ। ਇਹਦਾ ਆਪਾਂ ਕਾਰਨਰ ਹੈ ਨਹੀਂ ਸੀ ਬਣਿਆ ਵਾ, ਤਾਂ ਕਰਕੇ ਆਪਾਂ ਨੇ ਬਣਾ ਤਿਆ। ਐਦਾਂ ਲਗਾ ਕੇ ਦੇਖ ਲਓ, ਅਗਰ ਕੋਨੇ ਨਾਲ ਕੋਨਾ ਤੁਹਾਨੂੰ ਜੋੜਨਾ ਨਹੀਂ ਆਂਦਾ ਤੇ ਐਦਾਂ ਲਗਾ ਕੇ ਦੇਖ ਲਓ, ਫਿਰ ਉੱਦਾਂ ਹੀ ਇਹਨੂੰ ਐਦਾਂ ਪਲਟਾ ਲਓ ਤੇ ਬਣ ਗਿਆ ਆਪਣਾ। ਹੁਣ ਇੱਦਾਂ ਗਲਾ ਲੈ ਕੇ ਤੇ ਉਹਨੂੰ ਸਿੱਧੇ ਪਾਸੇ ਇੱਦਾਂ ਰੱਖ ਕੇ ਪੱਲੇ ਨੂੰ, ਤੇ ਉਹਦੇ ਉੱਪਰ ਐਵੇਂ ਆ ਸਿੱਧਾ ਤੇ ਆ ਪੁੱਠਾ ਰੱਖਣਾ ਹੈ, ਠੀਕ ਹੈ ਜੀ। ਰੇਬ ਲੀਰ ਆਪਾਂ ਨੇ ਪੁੱਠੀ ਰੱਖਣੀ ਹੈ ਤੇ ਕਮੀਜ਼ ਦਾ ਕੱਪੜਾ ਆਪਾਂ ਨੇ ਸਿੱਧਾ, ਇੱਕ ਪੈਰ ਦਾ ਮਾਰਜਨ ਰੱਖ ਕੇ ਆਪਾਂ ਨੇ ਸਿਲਾਈ ਲਗਾ ਦੇਣੀ ਇਹਦੇ ਤੇ। ਇਹਦੇ 'ਚ ਨਾਰਮਲ ਕੱਪੜਾ ਹੀ ਰੱਖਣਾ ਆਪਾਂ ਨੇ, ਠੀਕ ਹੈ। ਹਾਂ, ਜਿੱਥੇ ਗਲੇ ਦੀ ਗੁਲਾਈ ਆਉਂਦੀ ਹੈ ਉੱਥੇ ਜਾ ਕੇ ਆਪਾਂ ਜਿਹੜਾ ਕਮੀਜ਼ ਵਾਲਾ ਕੱਪੜਾ ਉਹਨੂੰ ਥੋੜ੍ਹਾ ਜਿਹਾ ਖਿੱਚ ਸਕਦੇ ਹਾਂ, ਤੇ ਜਿਹੜਾ ਰੇਬ ਕੱਪੜਾ ਹੈ ਉਹਨੂੰ ਆਪਾਂ ਨੇ ਥੋੜ੍ਹਾ ਜਿਹਾ ਲੂਜ਼ ਰੱਖਣਾ ਹੈ। ਆ ਦੇਖੋ, ਜਿਵੇਂ ਇੱਦਾਂ ਮੈਂ ਖਿੱਚ ਰਹੀ ਹਾਂ ਤੇ ਉਹਨੂੰ ਲੂਜ਼ ਰੱਖ ਰਹੀ ਹਾਂ ਉੱਪਰਲੇ ਨੂੰ, ਠੀਕ ਹੈ। ਤੇ ਜਿੱਥੇ ਵੀ ਜੋੜ ਆਉਂਦਾ ਆਪਣੇ ਕੱਪੜੇ ਦਾ, ਜਿਵੇਂ ਹੁਣ ਇੱਥੇ ਆਪਣਾ ਜੋੜ ਆ ਗਿਆ, ਠੀਕ ਹੈ, ਜੇ ਤਾਂ ਆਪਾਂ ਐਦਾਂ ਹੀ ਇਹਨੂੰ ਕੱਪੜਾ ਰੱਖ ਦਈਏ ਤਾਂ ਇੱਥੇ ਇੱਕਦਮ ਮੋਟਾ ਜਿਹਾ ਹੋ ਜਾਣਾ ਨੇ। ਇਸ ਲਈ ਆਪਾਂ ਨੇ ਇਹ ਜੋੜ ਦਾ ਬਿਲਕੁਲ ਸੈਂਟਰ ਕਰਕੇ ਐਦਾਂ ਐਵੇਂ ਐਵੇਂ ਇਹਨੂੰ ਮਲ ਕੇ ਹੱਥ ਦੇ ਨਾਲ ਤੇ ਫੇਰ ਆਪਾਂ ਨੇ ਮਸ਼ੀਨ ਚਲਾਉਣੀ ਹੈ, ਤਾਂ ਜੋ ਇੱਥੋਂ ਵੀ ਆਪਣਾ ਨਾਰਮਲ ਹੀ ਕੱਪੜਾ ਰਹੇ, ਮੋਟਾ ਜਿਹਾ ਨਾ ਹੋਵੇ।
ਉਸ ਤੋਂ ਬਾਅਦ ਆਪਾਂ ਨੇ ਛੋਟੇ ਛੋਟੇ ਕੱਟ ਲਗਾ ਦੇਣੇ ਇਹਦੇ ਵਿੱਚ। ਤੇ ਫੇਰ ਇਹਨੂੰ ਐਦਾਂ ਹੀ ਫੜਨਾ ਜਿਵੇਂ ਆਪਾਂ ਨੇ ਰੱਖਿਆ ਹੋਇਆ ਸੀ ਕੱਪੜਾ, ਜਿੱਦਾਂ ਆਪਾਂ ਨੇ ਸਿਲਾਈ ਮਾਰੀ ਹੈ ਨਾ, ਐਦਾਂ ਫੜਨਾ ਤੇ ਫਿਰ ਇਹਨੂੰ ਐਦਾਂ ਕਰਨਾ। ਫਿਰ ਜਿੰਨਾ ਜਿੰਨਾ ਮਾਰਜਨ ਆਪਣਾ ਸਿਲਾਈ ਦਾ ਏ, ਓਨਾ ਓਨਾ ਹੀ ਆਪਾਂ ਨੇ ਐਦਾਂ ਫੋਲਡ ਕਰਨਾ ਤੇ ਐਦਾਂ ਇਹਦੇ ਉੱਪਰ ਸਿਲਾਈ ਲਗਾ ਦੇਣੀ ਹੈ। ਜਿੰਨਾ ਜਿੰਨਾ ਮਾਰਜਨ ਆਪਣਾ ਸਿਲਾਈ ਵਿੱਚ ਸੀ, ਸਿਰਫ ਓਨੇ ਓਨੇ ਤੇ ਹੀ ਸਿਲਾਈ ਲਗਾਉਣੀ ਆਪਾਂ ਨੇ। ਇਹਦੇ ਨਾਲ ਗਲੇ ਨੂੰ ਲੀਰ ਬਹੁਤ ਵਧੀਆ ਲੱਗਦੀ ਹੈ ਤੇ ਫਿਨਿਸ਼ਿੰਗ ਦੇ ਨਾਲ ਲੱਗਦੀ ਹੈ। ਇੱਥੋਂ ਬਰਾਬਰ ਕਰ ਲਓ ਹੁਣ। ਤੇ ਹੁਣ ਜਿਹੜਾ ਵੀ ਐਕਸਟਰਾ ਕੱਪੜਾ ਇਹਦੇ ਵਿੱਚ ਹੈ, ਉਹਦੇ ਵਿੱਚ ਇੱਦਾਂ ਕੈਂਚੀ ਪਾ ਕੇ ਇਹਨੂੰ ਅਲੱਗ ਕਰ ਲਓ। ਇਹਦੇ ਨਾਲ ਬਹੁਤ ਹੀ ਬਰੀਕ ਬਰੀਕ ਫੋਲਡਿੰਗ ਹੁੰਦੀ ਆਪਣੀ।
ਆ ਦੇਖੋ ਦੋਸਤੋ, ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੇ ਲੇਅਰ ਲੱਗੀ ਇਹ। ਜਦੋਂ ਇਹ ਐਦਾਂ ਫੋਲਡ ਹੋ ਜਾਣੀ ਵਿੱਚ ਨੂੰ, ਬਹੁਤ ਵਧੀਆ ਲੱਗਦੀ ਇਹ, ਐਨ ਬਰੀਕ ਲੱਗਦੀ ਹੈ ਨਾਲੇ। ਠੀਕ ਹੈ, ਐਦਾਂ ਇਹ ਹੋ ਜਾਣੀ ਹੈ। ਹੁਣ ਆਪਾਂ ਲਾਉਂਦੇ ਮੋਢਿਆਂ ਦੀ ਸਿਲਾਈ ਕਮੀਜ਼ ਤੇ। ਇਹਨੂੰ ਐਦਾਂ ਰੱਖ ਕੇ ਮੋਢੇ ਨਾਲ ਜੋੜ ਕੇ ਬਿਲਕੁਲ ਪੂਰਾ ਮੋਢਾ, ਤੇ ਫਿਰ ਆਪਾਂ ਨੇ ਸਿਲਾਈ ਇਹਦੇ ਤੇ ਲਗਾ ਦੇਣੀ ਹੈ। ਪੂਰਾ ਇੱਦਾਂ ਜੋੜ ਕੇ। ਹੁਣ ਇਹਦੇ ਤੇ ਇੱਕ ਸਿਲਾਈ ਹੋਰ ਲਗਾ ਦਈਏ, ਡਬਲ ਸਿਲਾਈ। ਇਹ ਹੋ ਗਿਆ ਜੀ ਆਪਣਾ ਰੈਡੀ। ਹੁਣ ਆਪਾਂ ਲਗਾਣੀ ਹੈ ਫਿਟਿੰਗ ਦੀ ਸਿਲਾਈ। ਤੇ ਫਿਟਿੰਗ ਦੀ ਸਿਲਾਈ ਮੈਂ ਕੱਟਦੀ ਵਾਰੀ ਲਗਾਈ ਸੀ, ਵੈਸੇ ਤਾਂ ਮੈਂ ਨਿਸ਼ਾਨੀ ਲਗਾਈ ਹੋਈ ਹੈ, ਬਟ ਫਿਰ ਵੀ ਇੱਕ ਵਾਰ ਮਿਣ ਕੇ ਦੇਖ ਲੈਂਦੇ ਆ, ਕਈ ਵਾਰ ਕੁਛ ਵੱਧ ਘੱਟ ਹੋ ਜਾਂਦਾ। ਜੇ ਸਹੀ ਹੋਇਆ ਫਿਰ ਆਪਾਂ ਨੇ ਨਾਲ ਦੀ ਸਿਲਾਈ ਮਾਰ ਦੇਣੀ ਹੈ, ਨਹੀਂ ਤਾਂ ਫਿਰ ਦੁਬਾਰਾ ਤੋਂ ਨਿਸ਼ਾਨੀ ਲਗਾਵਾਂਗੇ। ਤੇ ਇੱਥੋਂ ਹੈ 20.5 ਰੱਖਿਆ ਸੀ ਮੈਂ, 20.5 ਪੂਰਾ, 20.5 ਪੂਰਾ। ਤੇ ਕਮਰ ਹੈਗੀ ਹੈ 18, ਕਮਰ ਵੀ ਪੂਰੀ ਹੈ, ਠੀਕ ਹੈ। ਹਿੱਪ ਦੇਖਦੇ ਹਾਂ ਹੁਣ, ਹਿੱਪ ਦੀ ਵੀ 21.5 ਤੇ ਮਾਰਕਿੰਗ ਹੈ, ਸਹੀ ਹੈ। ਹੁਣ ਲਗਾਨੇ ਫਿਟਿੰਗ ਦੀ ਸਿਲਾਈ। ਪਹਿਲਾਂ ਇਹਨੂੰ ਇੱਦਾਂ ਜੋੜ ਕੇ ਚੰਗੀ ਤਰ੍ਹਾਂ ਵਿਛਾ ਕੇ ਦੇਖ ਲੈਣਾ ਵੀ ਆਪਣੇ ਸਾਰਾ ਕੁਝ ਸਹੀ ਆ ਰਿਹਾ। ਜਦੋਂ ਵੀ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਉਂਦੇ ਆ ਨਾ, ਸੌਰੀ ਸਿਲਾਈ ਮਾਰਨ ਲੱਗਦੇ ਆ, ਤਾਂ ਹਮੇਸ਼ਾ ਆਹ ਕੱਪੜਾ ਵੱਧ ਜਾਂਦਾ ਇੱਥੇ। ਇਹ ਕਿਉਂ ਵੱਧਦਾ? ਕਿਉਂਕਿ ਆਪਾਂ ਨੇ ਕੱਪੜਾ ਤਾਂ ਆਪਾਂ ਨੇ ਵੀ ਸੇਮ ਬਰਾਬਰ ਹੀ ਰੱਖਿਆ ਸੀ, ਲੇਕਿਨ ਇੱਥੇ ਆਪਾਂ ਨੇ ਪਲੇਟ ਪਾਤੀ, ਉਹ ਪਲੇਟ ਪਾਉਣ ਦੇ ਨਾਲ ਇਹ ਕੱਪੜਾ ਇਕੱਠਾ ਹੋ ਗਿਆ। ਇਸ ਲਈ ਜਿੰਨੀ ਆਪਾਂ ਨੇ ਪਲੇਟ ਪਾਈ ਹੈ ਉਨਾ ਕੱਪੜਾ ਆਪਾਂ ਨੂੰ ਇੱਥੇ ਛੱਡਣਾ ਪੈਂਦਾ ਹੈ। ਜੇ ਆਪਾਂ ਨਹੀਂ ਛੱਡਦੇ ਤੇ ਐਦਾਂ ਹੀ ਇਹਨੂੰ ਬਰਾਬਰ ਕਰਕੇ ਲਗਾ ਦਿੰਦੇ ਆ, ਫਿਰ ਜਿਹੜਾ ਫਿਰ ਮੁਰਲਾ ਕੱਪੜਾ ਹੈ ਉਹ ਥੋੜ੍ਹਾ ਜਿਹਾ ਜ਼ਿਆਦਾ ਝੋਲ ਜਿਹੀ ਖਾ ਜਾਂਦਾ, ਪਿਛਲਾ ਵੀ, ਮਤਲਬ ਉਹ ਸਫਾਈ ਨਹੀਂ ਆਉਂਦੀ ਹੈਗੀ, ਵਧੀਆ ਨਹੀਂ ਫਿਰ ਉਹ ਲੱਗਦਾ ਹੈਗਾ। ਇਸ ਲਈ ਆਪਾਂ ਨੂੰ ਇਹ ਵਾਲਾ ਇੱਥੋਂ ਹਲਕਾ ਜਿਹਾ ਛੱਡਣਾ ਪੈਂਦਾ। ਤੇ ਹੁਣ ਆਪਾਂ ਲਗਾਉਂਦੇ ਹਾਂ ਫਿਟਿੰਗ ਦੀ ਨਿਸ਼ਾਨੀ। ਬਾਕੀ ਹੁਣ ਪਤਾ ਨਹੀਂ ਤੁਹਾਨੂੰ ਮੇਰਾ ਦੱਸਣ ਦਾ ਤਰੀਕਾ ਕਿੱਦਾਂ ਲੱਗਿਆ। ਤੇ ਜਿੱਥੇ ਇਹ ਵਾਲੀ ਤਿਰਛੀ ਪਲੇਟ ਆ ਜਾਂਦੀ ਹੈ ਉੱਥੇ ਤੋਂ ਆਪਾਂ ਨੇ ਕੱਪੜਾ ਬਰਾਬਰ ਰੱਖਣਾ ਹੈ, ਉੱਥੇ ਤੋਂ ਨਹੀਂ ਆਪਾਂ ਨੇ ਕੋਈ ਵੀ ਬੜਾ ਛੋਟਾ ਕਰਨਾ, ਠੀਕ ਹੈ ਜੀ। ਹਾਂਜੀ, ਤੇ ਹੁਣ ਆਪਾਂ ਲਗਾਉਂਦੇ ਹਾਂ ਇੱਥੋਂ ਫਿਟਿੰਗ ਦੀ ਨਿਸ਼ਾਨੀ। ਇੱਥੇ ਤੋਂ ਸਿਲਾਈ ਵਾਪਸ ਮੋੜ ਕੇ ਲੈ ਜਾਂਦੀ ਹਾਂ, ਕਿਉਂਕਿ ਇਹ ਤਾਂ ਆਪਾਂ ਨੇ ਪੂਰੀ ਪ੍ਰੋਪਰ ਸਹੀ ਫਿਟਿੰਗ ਦੀ ਨਿਸ਼ਾਨੀ ਲਗਾਈ। ਇੱਕ ਥੋੜ੍ਹੀ ਜਿਹੀ ਆਪਾਂ ਨੇ ਇੱਕ ਪੈਰ ਦੀ ਲੂਜ਼ਿੰਗ ਤੇ ਨਿਸ਼ਾਨੀ ਲਗਾਉਣੀ ਹੈ, ਤਾਂ ਜੋ ਅਗਰ ਕਦੇ ਉਧੇੜਨਾ ਵੀ ਪਵੇ ਤਾਂ ਆਪਣੇ ਕੋਲ ਮਾਰਜਨ ਹੋਵੇ, ਆਪਾਂ ਨੂੰ ਦੁਬਾਰਾ ਦੁਬਾਰਾ ਸਿਲਾਈ ਮਾਰਨੀ ਨਾ ਪਵੇ, ਆਪਣਾ ਸਿਲਾਈ ਉਧੇੜ ਕੇ ਹੀ ਕੰਮ ਚੱਲ ਜਾਵੇ।
ਆ ਦੇਖ ਲਓ ਫਰੈਂਡਸ, ਇੱਥੋਂ ਬਰਾਬਰ ਕਰਨਾ, ਇੱਥੋਂ ਤੱਕ ਇੱਦਾਂ। ਦੋਸਤੋ, ਆਪਣਾ ਧਾਗਾ ਖਤਮ ਹੋ ਗਿਆ ਫਿਰਕੀ ਦਾ। ਟੁੱਟ ਗਿਆ ਸੀ, ਸੌਰੀ। ਇਹ ਹੋ ਗਈ ਜੀ ਆਪਣੀ ਫਿਟਿੰਗ ਦੀ ਸਿਲਾਈ ਲੱਗ ਗਈ। ਤੇ ਜਿਹੜਾ ਇੱਥੋਂ ਕੱਪੜਾ ਬਚ ਰਿਹਾ ਇਹ ਥੋੜਾ ਥੋੜਾ ਜਿਹਾ ਸਾਹਮਣੇ, ਤੇ ਇਹਨੂੰ ਆਪਾਂ ਕਟਿੰਗ ਕਰਕੇ ਇੱਕ ਬਰਾਬਰ ਕਰ ਲੈਣਾ ਹੈ। ਠੀਕ ਹੈ ਦੋਸਤੋ, ਇਹ ਹੋ ਗਿਆ ਜੀ ਆਪਣਾ ਡਨ।
ਇਹ ਆਪਾਂ ਬਾਂਹ ਤੇ ਲਗਾਉਣ ਲੱਗੇ ਹਾਂ ਜੀ। ਅੱਗੇ ਛੋਟੀ ਜਿਹੀ ਪੱਟੀ ਇੱਕ ਬਲੈਕ ਕਲਰ ਦੀ। ਇਹ ਆਪਾਂ ਨੇ ਪੁੱਠੇ ਪਾਸੇ ਤੋਂ ਲਗਾਉਣੀ ਸ਼ੁਰੂ ਕਰਨੀ ਹੈ ਔਰ ਇਹ ਡਬਲ ਕਰਕੇ ਲਗਾਉਣੀ ਹੈ, ਐਦਾਂ ਐਦਾਂ ਡਬਲ ਕਰਕੇ ਉਸ ਪੁੱਠੇ ਪਾਸੇ ਤੋਂ, ਸੌਰੀ, ਕਿਉਂਕਿ ਆਪਾਂ ਨੇ ਸਿੱਧੇ ਪਾਸੇ ਨੂੰ ਫੋਲਡ ਕਰਨੇ ਆ ਨਾ ਇਹ। ਨਾਲ ਲੱਗਦੇ ਦੂਸਰੇ ਨੂੰ ਲਗਾ ਲੈਂਦੇ ਆ ਤਾਂ ਜੋ ਦੋਨੋਂ ਇਕੱਠੀਆਂ ਹੀ ਤਿਆਰ ਹੋ ਜਾਣ ਬਾਹਾਂ। ਦੋਸਤੋ, ਇਹਦੇ ਨਾਲ ਬਹੁਤ ਜਲਦੀ ਧਾਗਾ ਪੈਂਦਾ ਏ, ਤੁਹਾਨੂੰ ਬਹੁਤੀ ਨਿਗਾਹ ਲਗਾਉਣ ਦੀ ਜ਼ਰੂਰਤ ਨਹੀਂ ਹੈ।
ਨੀਚੇ ਲੱਗ ਗਈ। ਹੁਣ ਇਸ ਤੋਂ ਬਾਅਦ ਆਪਾਂ ਨੇ ਇਹਨੂੰ ਐਦਾਂ ਫੋਲਡ ਕਰਕੇ ਐਦਾਂ ਸਿਲਾਈ ਲਗਾ ਦੇਣੀ ਹੈ। ਇਹ ਸਿਲਾਈ ਦੇ ਉੱਪਰ ਹੀ ਸਿਲਾਈ ਲਗਾਉਣੀ ਹੈ। ਚਾਹੇ ਤੁਸੀਂ ਜੇ ਤੁਸੀਂ ਜ਼ਿਆਦਾ ਚੌੜੀ ਲਗਾਉਣੀ ਤਾਂ ਤੁਸੀਂ ਐਦਾਂ ਵੀ ਲਗਾ ਸਕਦੇ ਹੋ, ਬਟ ਮੈਂ ਬਰੀਕ ਹੀ ਲਗਾਵਾਂਗੀ ਇਹਨੂੰ, ਐਦਾਂ ਹੀ ਇੰਨੀ ਇੰਨੀ ਕੁ ਹੀ ਵਧੀਆ ਲੱਗੇਗੀ। ਠੀਕ ਹੈ ਜੀ। ਤੇ ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਬਲੈਕ ਧਾਗਾ। ਇਹਨੂੰ ਬਹੁਤੀ ਨਿਗਾਹ ਲਗਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਬਸ ਜਿੱਥੇ ਸੂਈ ਦਾ ਨੱਕਾ ਹੈ ਉੱਥੇ ਉਂਗਲੀ ਰੱਖੋ ਤੇ ਇਹਦੀ ਆਹ ਵਾਲੀ ਨੋਕ ਫੜੋ ਤੇ ਇਹਦੇ ਵਿੱਚ ਪਾ ਦਿਓ ਇੱਦਾਂ, ਬਿਨਾਂ ਦੇਖੇ ਤੋਂ ਹੀ ਵਿੱਚ ਪੈ ਜਾਂਦੀ ਉਹ। ਤੇ ਇਹਦੇ ਵਿੱਚ ਇੱਦਾਂ ਪਾਓ ਧਾਗਾ, ਇੱਦਾਂ ਖਿੱਚ ਲਓ, ਲਓ ਜੀ ਪੈ ਗਿਆ ਧਾਗਾ। ਬਹੁਤ ਸੌਖਾ ਇਹਦੇ ਨਾਲ ਧਾਗਾ ਪਾਉਣਾ।